ਫਿਲੌਰ ਨੇੜੇ ਲੁਧਿਆਣਾ ਵਾਲੇ ਬੱਸ ਅੱਡੇ ਨੇੜੇ ਇੱਕ ਸੱਤਰ ਇਕਹੱਤਰ ਸਾਲਾਂ ਦਾ ਵਿਅਕਤੀ ਕੰਟੇਨਰ ਨੰਬਰ ਪੀ ਵੀ ਜ਼ੀਰੋ ਅੱਠ ਏ ਜ਼ੈਡ ਅਠਾਨਵੇਂ ਪੱਚੀ ਦੀ ਲਪੇਟ ਵਿੱਚ ਆ ਗਿਆ, ਜਿਸ ਕਾਰਨ ਉਸ ਦੀ ਇੱਕ ਲੱਤ ਪੂਰੀ ਤਰ੍ਹਾਂ ਕੁਚਲੀ ਗਈ। ਲੋਕਾਂ ਨੇ ਫਿਲੌਰ ਪੁਲਿਸ ਨੂੰ ਸੂਚਿਤ ਕੀਤਾ ਅਤੇ ਟਰੱਕ ਡਰਾਈਵਰ ਮੌਕੇ ਤੇ ਟਰੱਕ ਖੜ੍ਹਾ ਕਰਕੇ ਫਰਾਰ ਹੋ ਗਿਆ। ਲੋਕਾਂ ਨੇ ਜ਼ਖਮੀ ਨੂੰ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਸ ਦੀ ਹਾਲਤ ਠੀਕ ਨਾ ਹੋਣ ਕਾਰਨ ਡਾਕਟਰਾਂ ਵੱਲੋਂ ਮੁੱਢਲੀ ਸਹਾਇਤਾ ਦੇ ਕੇ ਜਲੰਧਰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਉਧਰ ਉਸ ਨੂੰ ਲੱਭਦੇ ਜ਼ਖਮੀ ਦੇ ਵਾਰਸ ਵੀ ਫਿਲੌਰ ਆ ਗਏ। ਲੋਕਾਂ ਤੋਂ ਪੁੱਛਗਿੱਛ ਕਰਦੇ ਸਮੇਂ ਪਤਾ ਲੱਗਾ ਜ਼ਖਮੀ ਉਨ੍ਹਾਂ ਦਾ ਰਿਸ਼ਤੇਦਾਰ ਹੈ, ਜਿਸ ਦੀ ਪਛਾਣ ਜਗਰੂਪ ਸਿੰਘ ਉਮਰ ਸੱਤਰ ਸਾਲ ਪੁੱਤਰ ਈਸ਼ਵਰ ਸਿੰਘ ਵਾਸੀ ਸਫੈਰਾ ਪਟਿਆਲਾ ਵਜੋਂ ਹੋਈ। ਪੁਲਿਸ ਨੇ ਕੰਟੇਨਰ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਜਗਰੂਪ ਸਿੰਘ।
ਹਾਂਜੀ।
ਮੇਰੇ ਮਤਲਬ ਜਵਾਈ ਦੇ ਫਾਦਰ ਸਾਹਿਬ ਨੇ।
ਜੀ ਜੀ।
ਹਾਲਾਤ ਇਹ ਇੱਕ ਅਪ੍ਰੈਲ ਨੂੰ ਮਤਲਬ ਸਵੇਰੇ ਪਟਿਆਲਿਓਂ ਚੜ੍ਹੇ ਨੇ।
ਹਾਂਜੀ। ਹਾਂਜੀ।
ਪਟਿਆਲਿਓਂ ਬੱਸ ਅੱਡੇ 'ਚੋਂ ਫੋਟੋ ਕਢਾ ਕੇ ਪਤਾ ਲੱਗਿਆ। ਅਸੀਂ ਇੱਕ ਰਾਤ ਵੀ ਦੇਖ ਕੇ ਗਏ ਆ ਬੱਸ ਲੁਧਿਆਣਾ ਬੱਸ ਸਟੈਂਡ।
ਠੀਕ ਹੈ ਜੀ।
ਤੇ ਅੱਜ ਅਸੀਂ ਆਏ ਜਾ ਰਹੇ ਤੇ ਵੀ ਜਲੰਧਰ ਅੰਮ੍ਰਿਤਸਰ ਜਾਵਾਂਗੇ।
ਠੀਕ ਹੈ ਜੀ।
ਸਾਰੇ ਅੱਡਿਆਂ 'ਚ ਪੋਸਟਰ ਲਾਉਂਦੇ ਆ।
ਠੀਕ ਹੈ ਜੀ।
ਤੇ ਫਿਰ ਸਾਨੂੰ ਬੱਸ ਵਾਲੇ ਕੰਡਕਟਰ ਦਾ ਫੋਨ ਆ ਗਿਆ।
ਠੀਕ ਹੈ ਜੀ।
ਸਵੇਰੇ ਮੈਂ ਸਰਹੰਦ ਮਿਲਿਆ।
ਠੀਕ ਹੈ ਜੀ।
ਉਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਆਹ ਗੱਲ ਹੋ ਗਈ ਵੀਰ, ਫੋਟੋ ਭੇਜੋ।
ਹੂੰ ਹੂੰ।
ਫੋਟੋ ਭੇਜੀ ਉਹਨੇ ਸਾਨੂੰ, ਰਿਟਰਨ ਫੋਟੋ ਵਾਪਸ ਕਰੀ ਤੇ ਸਾਨੂੰ ਫਿਰ ਪਤਾ ਲੱਗਿਆ ਵੀ ਆਹ ਗੱਲ ਆ। ਅਸੀਂ ਉਸ ਟਾਈਮ ਸਾਹਨੇ ਵਾਲਾ ਗਏ ਸੀਗੇ।
ਠੀਕ ਹੈ ਜੀ।
ਫਿਰ ਲੁਧਿਆਣੇ ਬੱਸ ਸਟੈਂਡ ਆਏ, ਸਿੱਧਾ ਡਾਇਰੈਕਟ ਇੱਧਰ ਹੀ ਆ ਗਏ।
ਫਿਲੌਰ ਆ ਗਿਆ। ਹਾਂਜੀ, ਪਤਾ ਲੱਗਾ ਵੀ ਟਰੱਕ ਥੱਲੇ ਆ ਗਏ ਨੇ।
ਫਿਲੌਰ ਆ ਗਏ। ਸਾਨੂੰ ਉਹਨੇ ਦੱਸਿਆ ਵੀ ਕੋਈ ਕੈਂਟਰ ਕੁੰਟਰ ਨਾਲ ਗ- ਹਾਦਸਾ ਵਾਪਰਿਆ।
ਹਾਂਜੀ। ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਤਾਂ ਪੰਜਾਹ ਪੰਤਾਲੀ ਦੇ ਵਿੱਚ ਹੋਏਗੀ।
ਪਰ ਓਕੇ ਓਕੇ ਕੀ ਤੁਹਾਡਾ ਹੁਣ ਤੁਸੀਂ ਇਹਨੂੰ ਰੈਫਰ ਕਰਾ ਲਿਆ?
ਹਾਂਜੀ, ਉਹਨਾਂ ਨੂੰ ਰੈਫਰ ਕਰਾ ਕੇ।
ਕੀ ਨਾਂ ਤੁਹਾਡਾ ਪੂਰਾ?
ਮੇਰਾ ਨਾਮ ਜਗਦੇਵ ਸਿੰਘ ਟਿਵਾਣਾ।
ਹਾਂ।
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਜਗਰੂਪ ਸਿੰਘ ਦੇ ਨਾਮ ਤੇ ਆਇਆ ਸੀ, ਜਿਸ ਦਾ ਕਿ ਇੱਥੇ ਫਿਲੌਰ ਵਿਖੇ ਐਕਸੀਡੈਂਟ ਹੋਇਆ ਸੀ।
ਜੀ ਜੀ ਕਿੱਥੇ ਦਾ ਰਹਿਣ ਵਾਲਾ?
ਹਾਂਜੀ। ਅਹ ਇਹ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਪੇਸ਼ੈਂਟ।
ਹਾਂਜੀ ਹਾਂਜੀ ਕਿੱਦਾਂ ਦੇ ਹਾਲਾਤ ਹੈ ਜੀ?
ਲੱਤ ਇਹਦੀ ਖੱਬੀ ਸੱਟ- ਲੱਤ ਤੇ ਕਾਫੀ ਸੱਟ ਲੱਗੀ ਹੈ।
ਹਾਂਜੀ ਹਾਂਜੀ
ਹਮ, ਤੇ ਪੂਰੀ ਤਰ੍ਹਾਂ ਐਂਪੂਟੇਟ ਹੋ ਚੁੱਕੀ ਹੈ ਬਾਕੀ ਲੱਤ ਨਾਲ।
ਓਕੇ ਜੀ। ਕਿੱਦਾਂ ਲੱਗਦਾ ਐਕਸੀਡੈਂਟ, ਕੀ ਪਤਾ ਲੱਗਾ ਜਾਣਕਾਰੀ ਇਸ ਬਾਰੇ?
ਹਮ, ਇਹ ਤੱਕ ਤਾਂ ਇਹ ਟਰੱਕ ਨਾਲ ਹੀ ਕਹਿ ਰਹੇ ਐਕਸੀਡੈਂਟ ਹੋਇਆ।
ਕਿੱਥੇ ਰੈਫਰ ਕੀਤਾ ਜੀ?
ਰੈਫਰ ਨੂੰ ਸਿਵਲ ਹਸਪਤਾਲ ਜਲੰਧਰ ਕੀਤਾ ਗਿਆ।
ਜਲੰਧਰ, ਠੀਕ ਹੈ।
ਮੈਂ ਐਮਟੀ ਭਾਜੀ ਐਕਸਪਰਟ ਤੇ ਪੇਸ਼ੈਂਟ ਸਾਨੂੰ ਪਿਆ ਸੀ ਸਰ ਵੇਰਕੇ ਤੋਂ ਫਿਰ ਬਾਈਪਾਸ ਜਲੰਧਰ ਦਾ, ਲੁਧਿਆਣੇ ਤੋਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਰ ਇਹ ਕਾਫੀ ਡੈਮੇਜ ਸੀ ਸਰ, ਲੈਗ ਵਗੈਰਾ ਇਹਦੇ।
ਕਿੱਥੇ ਹੋਇਆ ਸਰ?
ਇਹ ਸਰ ਵੇਰਕੇ ਦੇ ਲੁਧਿਆਣੇ ਫਲਾਈਓਵਰ ਤੇ।
ਕੀ ਹੋਇਆ, ਕਿੱਦਾਂ ਹੈ, ਪਤਾ ਕੁਛ?
ਹਾਂਜੀ ਸਰ, ਇਹ ਆਂਦੇ ਆ ਵੀ ਟਰੱਕ ਥੱਲੇ ਆਏ।
ਟਰੱਕ ਥੱਲੇ ਆ ਗਿਆ?
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਕੀ ਫਸਟ ਏਡ ਲਈ ਲਿਆਂਦਾ ਹਸਪੀਟਲ?
ਹਾਂਜੀ ਹਾਂਜੀ ਸਰ, ਲੈਣ ਦਾ ਜੀ।
ਜਿਹੜਾ ਰੋਡ ਐਕਸੀਡੈਂਟ ਹੋਇਆ ਅੱਜ ਇਹ ਡੇਢ ਘੰਟਾ ਪਹਿਲਾਂ, ਇਨਫੋਰਮੇਸ਼ਨ ਸਿਵਲ ਹਸਪਤਾਲ ਤੋਂ ਆ ਚੁੱਕੀ ਹੈ, ਆ ਚੁੱਕੀ ਆ। ਮੈਂ ਹੁਣ ਮੌਕੇ ਤੇ ਜਾ ਰਿਹਾ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊਗੀ।
ਅੱਛਾ, ਠੀਕ ਹੈ। ਟਰੱਕ ਕਬਜ਼ੇ 'ਚ ਲੈ ਲਿਆ?
ਟਰੱਕਾਂ ਦੀ ਕਬਜ਼ੇ ਲੈ ਲਿਆ।